ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ? ਆਪ ਸਾਰਿਆਂ ਨੂੰ ਦਿਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਆਸ ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ। ਅੱਜ ਦੋਸਤੋ ਆਪਾਂ ਆਪਣੀ ਜਿਹੜੀ ਨਵੀਂ ਕੋਠੀ ਪਾਈ ਹੈ, ਉੱਥੇ ਦੀਪਮਾਲਾ ਕਰਨ ਆਏ ਹੋਏ ਆ, ਦੀਵੇ ਜਗਾਉਣ ਆਏ ਹੋਏ ਆ ਤੇ ਬੇਟਾ ਜੀ ਤਾਂ ਦੀਵੇ ਧਰੀ ਜਾਂਦਾ ਹੈਗਾ ਤੇ ਮੈਡਮ ਜੀ ਬੈਠੇ ਤੇ ਆਪਾਂ ਸੋਚਿਆ ਵੀ ਵੀਡੀਓ ਬਣਾ ਕੇ ਜ਼ਰੂਰ ਪਾਈਏ। ਆਹ ਗੱਡੀ ਤੇ ਆਏ ਹੋਏ ਆ, ਉਹ ਗੁਰੂ ਘਰ ਮਹਾਰਾਜ ਦੀ ਕਿਰਪਾ ਚਰਨਾਂ 'ਚ ਆ ਭਰਾਵੋ। ਆਪ ਤੁਹਾਡੇ ਨਾਲ ਸਾਰੇ ਕੁਛ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਆ ਕਿ ਭਰਾਵੋ, ਵਾਹਿਗੁਰੂ ਦੀ ਮਿਹਰ ਨਾਲ ਸਭ ਕੁਝ ਹੁੰਦਾ ਹੈਗਾ, ਸਿਰਫ ਉਹ 'ਤੇ ਭਰੋਸਾ ਰੱਖ ਕੇ ਚੱਲਣਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ, ਪਰ ਜੋ ਰੱਖ ਕੇ ਤੁਰਦਾ ਉਹ ਮਹਾਰਾਜ ਸਭ ਕੁਝ ਦਿੰਦਾ ਉਹਨੂੰ। ਪਹਿਲਾਂ ਦੋਸਤੋ ਜਦੋਂ ਆਪਾਂ ਅੱਡ ਹੋਏ ਤੇ ਸਾਈਕਲ ਵੀ ਨਹੀਂ ਇੱਕ ਵੰਡਿਆ ਆਇਆ ਸੀਗਾ ਤੇ ਉਸ ਤੋਂ ਬਾਅਦ ਹੌਲੀ ਹੌਲੀ ਜੋ ਚਾਰ ਰੁਪਈਏ ਬਣਾਉਣੇ ਉਹ ਵਾਹਨ 'ਤੇ ਲਾਈ ਜਾਣੇ ਤੇ ਵਾਹਨ ਸੈੱਟ ਕੀਤੇ, ਫਿਰ ਨਾਲ ਨਾਲ ਬੱਚੇ ਪੜ੍ਹਾਏ ਤੇ ਅੱਜ ਵਾਹਿਗੁਰੂ ਦੀ ਮਿਹਰ ਨਾਲ ਇੱਕ ਬੇਟਾ ਬਾਹਰ ਸੈੱਟ ਆ, ਕੰਮ ਵਧੀਆ, ਤੇ ਦੂਜਾ ਆਪਦੀ ਬੀ ਏ ਦੀ ਪੜ੍ਹਾਈ ਕਰੀ ਜਾਂਦਾ ਗਾ। ਤੇ ਅੱਜ ਪਹਿਲੀ ਦੀਵਾਲੀ ਆਪਣੀ ਇਸ ਖੇਤ ਆਏ ਆ ਕੋਠੀ ਦੇ ਵਿੱਚ ਤੇ ਰੱਬ ਸੁੱਖ ਰੱਖੇ, ਮੰਨ ਲਾ ਵੀ ਆਉਂਦੀ ਦੀਵਾਲੀ ਵੇਲੇ ਨੂੰ ਆਪਾਂ ਇੱਥੇ ਰਿਹਾਇਸ਼ ਕਰ ਲਾਂਗੇ। ਤੇ ਵਾਹਿਗੁਰੂ ਆਸ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋ ਗਏ। ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੀ ਤੇ ਚੜ੍ਹਦੀ ਕਲਾ 'ਚ ਰੱਖੀ ਵਾਹਿਗੁਰੂ। ਜੋ ਵੀ ਮੇਰਾ ਵੀਰ ਭਰਾ ਤੇ ਵੀਡੀਓ ਵੇਖਦਾ ਬਾਈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਉਹ ਸਾਹਮਣੇ ਗੁਰੂ ਘਰ ਦੇ ਚਰਨਾਂ 'ਚ ਆਏ ਚ ਆਪਣਾ ਉਹਦੇ ਨੂੰ ਰਿਹਾਇਸ਼ ਕੀਤੀ ਹੈ ਬਾਬੇ ਨਾਨਕ ਦੇ ਦਰਾਂ ਦੇ ਵਿੱਚ। ਤੇ ਅੱਜ ਸ਼ਾਮ ਨੂੰ ਇੱਥੇ ਦੀਪਮਾਲਾ ਕਰਨ ਆਏ ਹੋਏ ਆ ਤੇ ਵਾਹਿਗੁਰੂ ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਤੇ ਸਭ ਦੇ ਘਰਾਂ ਦੇ ਵਿੱਚ ਰੋਸ਼ਨੀਆਂ ਬਖਸ਼ੇ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਚੰਗੇ ਇਨਸਾਨ ਬਣਾਵੇ ਤੇ ਮਿਹਰ ਕਰੇ ਸੱਚੇ ਪਾਤਸ਼ਾਹ ਸਭਨਾਂ ਤੇ ਪਰਿਵਾਰਾਂ ਤੇ। ਤੇ ਆਪ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਵਾਲੀ ਦੀਆਂ, ਬਾਬਾ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਦੋਸਤੋ। ਤੇ ਆਸ ਉਮੀਦ ਕਰਦੇ ਹਾਂ ਕਿ ਦੀਵਾਲੀ ਸਾਰਿਆਂ ਤੇ ਖੁਸ਼ੀਆਂ ਤੇ ਮਿਹਰ ਭਰਿਆ ਹੱਥ ਰੱਖੇ, ਮਿਹਰ ਭਰਿਆ ਦਿਨ ਆਵੇ, ਖੁਸ਼ੀਆਂ ਭਰਿਆ। ਤੇ ਦੋਸਤੋ ਵਾਹਿਗੁਰੂ ਦੀ ਰਜ਼ਾ ਚ ਰਹਿ ਕੇ ਤੁਰੋ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਠੀਆਂ, ਕਾਰਾਂ, ਸਭ ਕੁਛ ਮਹਾਰਾਜ ਦੀ ਦੇਣ ਆ ਭਰਾਵੋ। ਜੇ ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਆਪਣਾ ਛੋਟਾ ਵੱਡਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਜੇ ਕੋਈ ਭਰਾ ਨਵਾਂ ਆਪਣਾ ਵੀਡੀਓ ਵੇਖਦਾ ਤਾਂ ਪੇਜ ਜ਼ਰੂਰ ਫੋਲੋ ਕਰ ਲਿਓ। YouTube ਤੇ ਵੇਖਣੇ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜਿਉਂਦੇ ਵਸਦੇ ਰਹੋ। ਹੈਪੀ ਦਿਵਾਲੀ ਸਾਰੇ ਭਰਾਵਾਂ ਲਈ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।